ਹਾਂਜੀ ਸਰ ਜੀ ਜੋ ਆਪਨੇ ਅਮ੍ਰਿਤਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ ਕਿਆ ਹੈ ਬੁਰਾ ਮਾਮਲਾ ਦੇਖੀਏ ਸਾਡੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਰਲ ਪੁਲਿਸ ਵੀ ਡਰੱਗਸ ਦੇ ਖਿਲਾਫ ਆਪਾਂ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵੱਖ-ਵੱਖ ਕੇਸਿਸ ਵੀ ਦਰਜ ਕੀਤੇ ਹੈਗੇ ਆ ਐਨਡੀਪੀਐਸ ਦੇ ਮੁਰਜ਼ਮਾਂ ਨੂੰ ਵੀ ਫੜਿਆ ਹੈ ਪ੍ਰਾਪਰਟੀਆਂ ਵੀ ਸੀਜ਼ ਕੀਤੀਆਂ ਨੇ ਤੋਂ ਉਹ ਵੀ ਦੱਸਾਂਗੇ ਹੋਰ ਕਿ ਕਾਫੀ ਕੇਸਿਸ ਅਸੀਂ ਪ੍ਰੋਪਰਟੀਆਂ ਦੀ ਸੀਜ਼ ਕੀਤੀਆਂ ਨੇ ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸਟ ਡਰਗਸ ਦਾ ਕੰਟੀਨਿਊਡ ਹੈ ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਰਡ ਜਲੰਧਰ ਆਉਨੇ ਹੈਗੇ ਆਂ ਤਖਬੇ ਹੱਥ ਈਵਨਿੰਗ ਦਾ ਟਾਈਮ ਸੀਗਾ ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਨੈਕਲ ਹਾਈ ਨੈਸ਼ਨਲ ਹਾਈਵੇ ਤੇ ਸਾਈਡ ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਸਰ ਠੀਕ ਹੈ ਉਥੇ ਗੱਡੀ ਲਗਾਈ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਗਾ ਪੀਪੀ02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਸੀ ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ ਸਸਪੀਸ਼ਸ ਗੱਡੀ ਸੀ ਸੋ ਜਦੋਂ ਸਾਡੀ ਹਾਂ ਹਾਂ ਤੇ ਜਾਲੀ ਲੱਗੀ ਹੋਈ ਸੀ ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੌਕੇ ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ ਜਿਹੜੇ ਸਾਡੇ ਡੀਐਸਪੀ ਫਲੋਰ ਹੈ ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟੈਮਫੀਟਾਮੀਨ ਜਿਹਨੂੰ ਆਪਾਂ ਆਮ ਭਾਸ਼ਾ ਚ ਆਈਸ ਕਹਿੰਦੇ ਆ ਉਹ ਰਿਕਵਰ ਹੋਈ ਉਹਦਾ ਵੇਅ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ ਫੋਨ ਫੋਨ ਵੀ ਉਹਨਾਂ ਕੋਲ ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਕ੍ਰੀਤ ਹੈਗਾ ਪੁੱਤਰ ਗੁਰਪ੍ਰੀਤ ਇਹ ਚੀਮਾ ਬਾੜ ਦਾ ਬਿਆਸ ਥਾਣੇ ਦਾ ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ ਇਹ ਹੈਗਾ ਪੁੱਤਰ ਤਰਸੀਮ ਸਿੰਘ ਵਾਸੀ ਜਲੂਪੁਰ ਖੇੜਾ ਥਾਣਾ ਖਿਲਚੀਆਂ ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋ ਗਈਆਂ ਵਿੰਗਸ ਕੋਲ ਵੀ ਮਿਲਿਆ ਸਰ ਜੀ ਇੱਕ ਕੰਜ਼ੂਰ ਕਰ ਰਹੇ ਇੱਕ ਮਿੰਟ ਮੈਨ ਲੈਟ ਮੀ ਕੰਪਲੀਟ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਤੇ ਉਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਵਿੱਚ ਡਰਗ ਲੈ ਗਿਆ ਸਿਰ ਤੁਸੀਂ ਮੈਡੀਕਲ ਵੀ ਕਰਾਇਆ ਹੈ ਕਿ ਮੈਡੀਕਲ ਰਿਪੋਰਟ ਚ ਕੀ ਆਇਆ ਕਿ ਇਹ ਲੋਕ ਲੱਦੇ ਸੀ ਕਿਹਦੇ ਦੇ ਦੇਖੋ ਇਹਨਾਂ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ ਜਿਹੜਾ ਰਿਜ਼ਲਟ ਹੈਗਾ ਦੋਨੋਂ ਪੋਜ਼ਿਟਿਵ ਆਏ ਹਨ ਮਤਲਬ ਕਿ ਉਸਦੇ ਨੂੰ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਏ ਗਏ ਸੀਗੇ ਉਦੋਂ ਕਰਨ ਦੀ ਤਿਆਰੀ ਸੀਗੇ ਤੇ ਬਟ ਹਾਂ ਬਟ ਜਿਹੜਾ ਡੋਗ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਲਿੱਤਾ ਗਿਆ ਉਹ ਵੀ ਅਗੇ ਡਿਟੇਲ ਉਹਦੀ ਰਿਪੋਰਟ ਤੇ ਸਰ ਇਹ ਕੰਜ਼ਮਪਸ਼ਨ ਕਰਦੇ ਪਏ ਸੀ ਜਾਂ ਇਹ ਸਬਚਨ ਆਇਆ ਸੀ ਇਹ ਜਿਹੜੀ ਇਹ ਲੈ ਕੇ ਆ ਰਹੇ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਲੈ ਕੇ ਆ ਰਹੇ ਜੀ ਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਗ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਹਰਪ੍ਰੀਤਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤਾ ਅਮਰਿਤਪਾਲ ਨਾਲ ਰਿਲੇਸ਼ਨ ਹੈ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਜੋ ਸਾਨੂੰ ਡਿਟੇਲਡ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕੁਐਸਟ ਹੈਗੀ ਹੈ ਕਿ ਇਹਨੂੰ ਅਸੀਂ ਈਵਨਿੰਗ ਜਿਹੜੀ ਸਾਡੀ ਨਾਰਮਲ ਦੀ ਰੂਟੀਨ ਵਰਕਿੰਗ ਦੇ ਵਿੱਚ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸੋਲੂਟਲੀ ਤੁਸੀਂ ਦੇਖੋਗੇ ਵੀ ਤੇ ਉਹ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਦੇ ਵਿੱਚੋਂ ਰਿਕਵਰੀ ਹੋਈ ਹੈ ਸਰ ਇਹ ਕਲੀਅਰ ਕਰ ਦਿਓ ਮੈਨੂੰ ਕਲੀਅਰ ਕਰਿਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ